ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਵੀਂ ਸੀਰੀਜ਼ ਸ਼ੁਰੂ ਕਰ ਰਹੇ ਹਾਂ। ਚਾਰ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਆਪਾਂ ਨੂੰ ਲੈਟਰ ਆਈ ਸੀ, ਕੁਪੋਸ਼ਣ ਘਟਾਉਣ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ, ਉਹਦੀਆਂ ਕਾਰਵਾਈਆਂ ਪਾਉਣੀਆਂ ਸ਼ੁਰੂ ਕੀਤੀਆਂ ਆ। ਜਿਨ੍ਹਾਂ ਦੀਆਂ ਰਹਿੰਦੀਆਂ ਆ, ਉਹ ਪਾ ਲਿਓ। ਅੱਜ ਆਪਾਂ ਚਾਰ ਤਰੀਕ ਤੋਂ ਸ਼ੁਰੂ ਕਰ ਰਹੇ ਹਾਂ। ਮਿਤੀ ਚਾਰ ਗਿਆਰਾਂ ਬਾਈ ਨੂੰ ਆਂਗਣਵਾੜੀ ਸੈਂਟਰ ਦੁਆਰਾ ਗਰਭਵਤੀ ਅਤੇ ਦੁੱਧ ਪਿਲਾਊ ਮਾਵਾਂ ਨੂੰ ਬੁਲਾਇਆ ਗਿਆ, ਜਿਸ ਵਿੱਚ ਆਂਗਣਵਾੜੀ ਹੈਲਪਰ, ਵਰਕਰ, ਆਸ਼ਾ, ਏ ਐਨ ਐਮ ਅਤੇ ਮਾਂ ਦੇ ਦੁੱਧ ਦੀ ਮਹੱਤਤਾ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਅਤੇ ਮਾਵਾਂ ਨੂੰ ਛਾਤੀ ਦਾ ਦੁੱਧ ਚੁੰਘਾਉਣ ਲਈ ਉਤਸ਼ਾਹਿਤ ਕੀਤਾ ਗਿਆ ਅਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਮੱਸਿਆ ਸਾਂਝੀ ਕਰਨ ਲਈ ਪ੍ਰੇਰਿਤ ਕੀਤਾ ਗਿਆ। ਉਹਨਾਂ ਨੂੰ ਇਹ ਵੀ ਦੱਸਿਆ ਗਿਆ ਕਿ ਛੇ ਮਹੀਨੇ ਤੋਂ ਲੈ ਕੇ ਜਿਹੜੇ ਬੱਚੇ ਆ, ਛੇ ਮਹੀਨੇ ਤੱਕ ਜਿਹੜੇ ਬੱਚੇ ਨੇ, ਉਹਨਾਂ ਨੂੰ ਸਿਰਫ ਮਾਂ ਦਾ ਦੁੱਧ ਹੀ ਪਿਲਾਇਆ ਜਾਵੇ, ਕੋਈ ਹੋਰ ਓਪਰੀ ਖੁਰਾਕ ਨਾ ਦਿੱਤੀ ਜਾਵੇ। ਅਤੇ ਉਹਨਾਂ ਨੂੰ ਪਹਿਲੇ ਪੀਲੇ ਗਾੜ੍ਹੇ ਦੁੱਧ ਦੀ ਮਹੱਤਤਾ ਬਾਰੇ ਵੀ ਜਾਣੂ ਕਰਵਾਇਆ ਗਿਆ ਅਤੇ ਬੱਚੇ ਨੂੰ ਕਿਸ ਤਰ੍ਹਾਂ ਅਤੇ ਕਿਵੇਂ ਦੁੱਧ ਪਿਲਾਇਆ ਜਾਵੇ, ਇਹ ਕਿਰਿਆ ਕਰਕੇ ਦਿਖਾਈ ਗਈ। ਇਸ ਵਿੱਚ ਹੇਠ ਲਿਖੇ ਲਾਭਪਾਤਰੀਆਂ ਨੇ ਹਿੱਸਾ ਲਿਆ। ਇਸ ਤਰ੍ਹਾਂ ਲਿਖ ਕੇ ਆਪਾਂ ਨੀਚੇ ਸਾਈਨ ਕਰ ਲੈਣੇ ਸਾਰਿਆਂ ਨੇ। ਧੰਨਵਾਦ।